Rimjhim Rimjhim ਪੈਂਦੀਆਂ ਕਣੀਆਂ, ਸੱਜਣਾ ਜਾਣ ਮੇਰੀ ਤੇ ਬਣੀਆਂ। Rimjhim Rimjhim ਪੈਂਦੀਆਂ ਕਣੀਆਂ, ਸੱਜਣਾ ਜਾਣ ਮੇਰੀ ਤੇ ਬਣੀਆਂ। Rimjhim Rimjhim ਪੈਂਦੀਆਂ ਕਣੀਆਂ, ਸੱਜਣਾ ਜਾਣ ਮੇਰੀ ਤੇ ਬਣੀਆਂ, ਸੱਜਣਾ ਜਾਣ ਮੇਰੀ ਤੇ ਬਣੀਆਂ। ਮੁੜ ਮੁੜ ਬੱਦਲ ਗੱਜਦਾ ਆ ਜਾ, ਮੇਰਾ ਦਿਲ ਨਹੀਂਓ ਲੱਗਦਾ ਸੋਹਣਿਆ, ਮੇਰਾ ਦਿਲ ਨਹੀਂਓ ਲੱਗਦਾ ਹਾਣੀਆਂ, ਮੇਰਾ ਦਿਲ ਨਹੀਂਓ ਲੱਗਦਾ। ਤੇਰੇ ਬਾਝੋਂ ਦਿਲ ਦੀਆਂ ਗਲੀਆਂ ਸੁੰਨੀਆਂ ਨੇ, ਹੰਝੂਆਂ ਦਾ ਪਾ ਪਾਣੀ ਮੈਂ ਸਦਰਾਂ ਬੁਣੀਆਂ ਨੇ। ਤੇਰੇ ਬਾਝੋਂ ਦਿਲ ਦੀਆਂ ਗਲੀਆਂ ਸੁੰਨੀਆਂ ਨੇ, ਹੰਝੂਆਂ ਦਾ ਪਾ ਪਾਣੀ ਮੈਂ ਸਦਰਾਂ ਬੁਣੀਆਂ ਨੇ। ਸਬਰ ਸਾਡਾ ਅਜ਼ਮਾਉਣ ਵਾਲਿਆ, ਜਿੰਦ ਸੂਲੀ ਲਟਕਾਉਣ ਵਾਲਿਆ, ਜਿੰਦ ਸੂਲੀ ਲਟਕਾਉਣ ਵਾਲਿਆ, ਕਰ ਲੈ ਕੰਮ ਕੋਈ ਚੱਜ ਦਾ। ਆ ਜਾ, ਮੇਰਾ ਦਿਲ ਨਹੀਂਓ ਲੱਗਦਾ ਸੋਹਣਿਆ, ਮੇਰਾ ਦਿਲ ਨਹੀਂਓ ਲੱਗਦਾ ਹਾਣੀਆਂ, ਮੇਰਾ ਦਿਲ ਨਹੀਂਓ ਲੱਗਦਾ।
ਸਟੈਂਡਿੰਗ ਓਵੇਸ਼ਨ ਸਾਰੇ ਜੱਜਸ ਵੱਲੋਂ। Amit, ਆਹ ਦੇਖ ਕੇ ਪਤਾ ਲੱਗ ਰਿਹਾ ਜੀ ਕਿ ਸਾਰਿਆਂ ਦਾ ਦਿਲ ਲੱਗ ਚੁੱਕਾ ਜੀ।
ਤੁਸੀਂ ਬਹੁਤ ਕਮਾਲ ਦਾ ਗਾਇਆ। ਇਸੇ ਤਰੀਕੇ ਨਾਲ ਲੱਗੇ ਰਹੋ, ਫੋਕਸਡ ਰਹੋ ਸਭ ਪਰੇਸ਼ਾਨੀਆਂ ਨੂੰ ਇੱਕ ਵਾਰੀ ਭੁੱਲ ਜਾਓ।
ਜੀ।
ਔਰ ਆਪਣੇ ਕੰਮ ਤੇ ਫੋਕਸ ਕਰ ਦਿਓ।
ਜੀ ਸਰ।
ਉਹ ਉਹ ਵੀ ਦੇਖ ਰਿਹਾ ਤੁਹਾਨੂੰ ਫਿਰ।
Thank you sir.
ਠੀਕ ਹੈ, ਖੁਸ਼ ਰਹੋ।
Feroz sir.
Amit, ਬਹੁਤ ਕਮਾਲ ਗਾਇਆ ਤੁਸੀਂ, ਆ ਜਾ ਮੇਰਾ ਦਿਲ ਨਹੀਂ ਲੱਗਦਾ।
ਆ ਜਾ ਮੇਰਾ ਦਿਲ ਨਹੀਂ ਲੱਗਦਾ ਸੋਹਣਿਆ, ਮੇਰਾ ਦਿਲ ਨਹੀਂ ਲੱਗਦਾ ਹਾਣੀਆਂ, ਮੇਰਾ ਦਿਲ ਨਹੀਂ ਲੱਗਦਾ।
ਫੀਲਿੰਗ ਹੈ ਨਾ ਜਿਹੜੀ ਫੀਲਿੰਗ, ਉਹ ਤੁਹਾਡੇ ਇੱਥੇ ਅਸਰ ਕਰਦੀ ਹੈ ਦਿਲ ਦੇ ਉੱਤੇ। ਸੋ ਤੁਹਾਡਾ ਗਾਣਾ ਫੀਲਿੰਗ ਭਰਪੂਰ ਸੀਗਾ, ਮਜ਼ਾ ਆ ਗਿਆ। ਇੱਕ ਇੱਕ ਲਫ਼ਜ਼ ਤੁਸੀਂ ਚੁਣ ਚੁਣ ਕੇ, ਪਰੋ ਪਰੋ ਕੇ ਗਾਇਆਗਾ। ਸਾਡੇ ਖਾਨ ਸਾਹਿਬ ਦਾ ਗਾਇਆ ਹੋਇਆ ਨਾ ਗੀਤ ਇਹ, ਹਾਂ ਹਾਂ, ਉਹਨਾਂ ਦਾ ਗੀਤ ਤੁਸੀਂ ਗਾਇਆ ਤੇ ਮੇਰੀਆਂ ਦੁਆਵਾਂ ਨੇ ਤੁਹਾਨੂੰ ਸਭ ਨੂੰ ਹੀ, ਭਰ ਭਰ ਕੇ ਦੁਆਵਾਂ ਨੇ ਤੁਹਾਨੂੰ ਸਭ ਨੂੰ। ਜੁਗ ਜੁਗ ਜੀਓ, ਬਹੁਤ ਅੱਛਾ ਗਾਓ, ਬਹੁਤ ਅੱਛੀਆਂ ਅੱਛੀਆਂ ਵੱਡੀਆਂ ਵੱਡੀਆਂ ਸਟੇਜਾਂ ਦੇ ਉੱਤੇ ਗਾਓ, ਤੁਸੀਂ ਤਰੱਕੀਆਂ ਕਰੋ।
Thank you ਜੀ।
Love you Amit.
Thank you ਜੀ।
Kamal sir, ਮੈਂ ਦੇਖ ਰਹੀ ਸੀ ਕਿ ਅ, ਇਹਨਾਂ ਦਾ ਗਾਣਾ ਖਤਮ ਹਜੇ ਹੋਣ ਹੀ ਵਾਲਾ ਸੀ ਕਿ ਤੁਸੀਂ ਆਪਦੇ ਆਪ ਨੂੰ ਰੋਕ ਨਹੀਂ ਪਾਏ, ਤੁਸੀਂ ਖੜੇ ਹੋ ਗਏ ਸੀਗੇ ਖੁਸ਼ੀ 'ਚ। ਸੋ ਉਹ ਬਿਆਨ ਕਰ ਰਿਹਾ ਸੀ ਕਿ ਤੁਹਾਨੂੰ ਕਿੱਦਾਂ ਦਾ ਲੱਗਾ, ਬਟ ਮੈਂ ਚਾਹੂੰਗੀ ਕਿ ਤੁਸੀਂ ਆਪਣੇ ਲਫ਼ਜ਼ਾਂ ਰਾਹੀਂ ਵੀ ਜ਼ਰੂਰ ਦੱਸੋ।
ਤੇਰੀ ਆਵਾਜ਼ ਨੇ ਮੇਰੀ ਅੱਖਾਂ ਨਮ ਕਰਤੀਆਂ ਅੱਜ
ਕੀ ਬਾਤ ਹੈ,
ਤੇ ਮੈਂ ਤੇਰੇ ਕੋਲ ਆਉਣਾ ਚਾਹੁੰਦਾ।
ਸਬਰ ਸਾਡਾ ਅਜ਼ਮਾਉਣ ਵਾਲਿਆ, ਜਿੰਦ ਸੂਲੀ ਲਟਕਾਉਣ ਵਾਲਿਆ, ਜਿੰਦ ਸੂਲੀ ਲਟਕਾਉਣ।
ਤੁਹਾਡਾ ਵਾਇਸ ਆਫ ਪੰਜਾਬ ਸੀਜ਼ਨ ਪੰਦਰਾਂ 'ਚ ਤੁਹਾਡਾ welcome, ਸਵਾਗਤ।
Thank you sir.
ਯਾਰ, ਇਸ ਫੀਲ ਨਾਲ ਤੂੰ ਇਸ ਗਾਣੇ ਨੂੰ ਗਾਇਆ ਨਾ, ਖਾਨ ਨੇ ਵੀ ਬਹੁਤ ਸੋਹਣਾ ਗਾਇਆ, ਇੱਕ ਵਾਰੀ ਉਹਦੇ ਲਈ ਵੀ ਜ਼ੋਰਦਾਰ ਤਾੜੀ ਵਜਾਓ। ਪਰ ਤੁਸੀਂ ਉਸ ਰੂਹ ਨਾਲ ਗਾਇਆ, ਉਹ ਦਰਦ ਮੈਂ ਉੱਥੇ ਬੈਠੇ ਮਹਿਸੂਸ ਕੀਤਾ ਜੋ ਤੁਹਾਡੇ ਅੰਦਰ ਸੀ। ਸੋ ਮੈਂ ਦੁਆ ਕਰਦਾ ਮਾਲਕ ਅੱਗੇ ਕਿ ਤੂੰ ਆਪਣੇ ਸਾਰੇ ਸੁਪਨੇ ਪੂਰੇ ਕਰੇ ਤੇ ਬਹੁਤ ਵੱਡਾ ਆਰਟਿਸਟ ਬਣੇ। ਔਨ ਕੈਮਰਾ, ਔਨ ਲਾਈਵ ਇਹ ਚੀਜ਼ ਕਹਿ ਰਿਹਾ, ਜ਼ਿੰਦਗੀ 'ਚ ਮੇਰੀ ਕਿਤੇ ਵੀ ਲੋੜ ਹੋਈ ਨਾ, ਕਿਤੇ ਵੀ ਲੋੜ ਹੈ, ਆਮ ਆਲਵੇਜ਼ there, always ਤੇਰੇ ਨਾਲ।
Thank you sir.
ਕੀ ਬਾਤ ਹੈ ਜੀ।
Thank you sir.
Love you, God bless you.
Thank you so much Kamal sir.
Mannat ji, ਤੁਸੀਂ ਕੀ ਕਹਿਣਾ ਚਾਹੋਗੇ Amit ਦੀ ਪਰਫਾਰਮੈਂਸ ਬਾਰੇ?
ਬਾ ਕਮਾਲ ਆਰਟਿਸਟ ਹੋ ਤੁਸੀਂ, ਇੱਕ ਦਿਨ ਬਹੁਤ ਵੱਡੇ ਆਰਟਿਸਟ ਬਣੋਗੇ, ਬਹੁਤ ਵੱਡੇ ਸਟਾਰ ਬਣੋਗੇ ਤੇ ਤੁਸੀਂ ਆਪਦੇ ਸੁਪਨੇ ਵੀ ਤੇ ਆਪਦੀ ਫੈਮਿਲੀ ਦੇ ਸੁਪਨੇ ਵੀ ਪੂਰੇ ਕਰੋਗੇ।
Amit, ਬਹੁਤ ਸਾਰੀਆਂ ਦੁਆਵਾਂ ਤੁਹਾਨੂੰ ਮਿਲ ਚੁੱਕੀਆਂ ਨੇ, ਸੋ ਮੈਂ ਵੀ ਉਮੀਦ ਕਰਦੀ ਹਾਂ ਕਿ ਵਾਹਿਗੁਰੂ ਜੀ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਹਮੇਸ਼ਾ ਅੰਗ ਸੰਗ ਸਹਾਇ ਰਹਿਣ।
Thank you ma'am.
So thank you so much ਤੇ ਆਲ ਦਾ ਵੈਰੀ ਬੈਸਟ। ਹਜੇ ਤੇ ਸਿਰਫ ਸ਼ੁਰੂਆਤ ਹੈ। So thank you so much.
ਜੀ ਜੀ ma'am. Thank you ਜੀ।